ਆਰਐਸਐਸ ਮੁਰਦਾਬਾਦ। ਤੁਸੀਂ ਜਾਣਦੇ ਹੋ ਕਿ ਆਪਾਂ ਪੂਰੇ ਪੰਜਾਬ 'ਚ ਅੱਗ ਲੱਗੀ ਹੋਈ ਆ ਵੀ ਕਿਵੇਂ ਠੱਗ ਟਰੈਵਲ ਏਜੰਟਾਂ ਨੇ ਅੱਤ ਮਚਾਈ ਹੋਈ ਆ ਲੋਕਾਂ ਨੂੰ, ਲੋਕ ਉਹਨਾਂ ਦੀ ਠੱਗੀ ਨਾਲ ਤ੍ਰਾਹਿ ਤ੍ਰਾਹਿ ਕਰ ਰਹੇ ਹਨ। ਪਿਛਲੇ ਲਗਭਗ 1 ਸਾਲ ਤੋਂ ਫਿਰੋਜ਼ਪੁਰ 'ਚ ਆਰਬੀ ਇਮੀਗ੍ਰੇਸ਼ਨ ਵਾਲਿਆਂ ਨੇ ਅੱਤ ਚੁੱਕੀ ਹੋਈ ਆ। ਪੂਰੇ ਸ਼ਹਿਰ ਦੇ ਪੈਸੇ ਖਾਧੇ ਉਹਨਾਂ ਨੇ, ਸਾਰੇ ਪਿੰਡਾਂ ਦੇ ਲੋਕਾਂ ਦੇ ਪੈਸੇ ਖਾਧੇ ਆ। ਪਰਸੋਂ ਆਰਬੀਆਈ ਦਾ ਜਿਹੜਾ ਰਾਹੁਲ ਹੈ, ਰਾਹੁਲ ਦਾ ਭਰਾ ਡਾਲਰ, ਉਹਨਾਂ ਨੇ ਖੁਦ ਸਾਡੇ ਆਗੂਆਂ ਨੂੰ ਬੁਲਾਇਆ ਕਿ ਆਪਾਂ ਪੈਸਿਆਂ ਦੇ ਮਸਲੇ ਤੇ ਗੱਲਬਾਤ ਕਰਦੇ ਹਾਂ, ਸਾਡੇ ਘਰੇ ਆ ਜਾਓ। ਘਰ ਬੁਲਾ ਕੇ ਪਹਿਲਾਂ ਬਦਤਮੀਜ਼ੀ ਕੀਤੀ। ਕੱਲ੍ਹ ਫਿਰ ਅਸੀਂ ਇਕੱਠੇ ਹੋਏ ਤਾਂ ਪੁਲਿਸ, ਫਿਰੋਜ਼ਪੁਰ ਪੁਲਿਸ ਦੇ ਥਾਣਾ ਸਿਟੀ ਦੇ ਏਐਸਆਈ ਅਯੂਬ ਹੁਸੈਨ ਐ ਕਰਕੇ ਉਹਦਾ ਨਾਂ ਵੀਰ ਦਾ, ਉਹਦੇ ਹਾਜ਼ਰੀ ਦੇ ਵਿੱਚ ਉਹ ਬੰਦਾ ਮਾਫੀ ਮੰਗ ਗਿਆ ਵੀ ਮੈਂ ਤੁਹਾਡੇ ਆਗੂਆਂ ਨਾਲ ਗਲਤ ਕੀਤਾ, ਮੈਂ ਮਾਫੀ ਮੰਗਦਾ, ਤੇ ਪੈਸੇ ਦੇਣ ਲਈ ਹੋਰ ਇੱਕ ਦਿਨ ਦਾ ਉਹਨੂੰ ਸਮਾਂ ਦੇ ਦਿੱਤਾ ਗਿਆ। ਅੱਜ ਜਦੋਂ ਇਸ ਠੱਗੀ ਦੇ ਖਿਲਾਫ, ਹੋਰ ਵੀ ਠੱਗਾਂ ਦੇ ਖਿਲਾਫ ਅਸੀਂ ਮਮਦੋਟ ਤੋਂ ਮਾਰਚ ਸ਼ੁਰੂ ਕਰਦੇ ਹੋਏ ਫਿਰੋਜ਼ਪੁਰ ਆ ਰਹੇ ਹਾਂ, ਬਿਲਕੁਲ ਫਿਰੋਜ਼ਪੁਰ ਸ਼ਹਿਰ ਦੇ ਨਜ਼ਦੀਕ ਪਹੁੰਚੇ ਹਾਂ, ਤਾਂ ਸਾਨੂੰ ਇੱਕ ਮੁਲਾਜ਼ਮ ਵੀਰ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਉੱਪਰ 306 ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕੋਈ ਵੀਡੀਓ ਡੀਜੀਪੀ ਸਾਹਿਬ ਨੂੰ ਭੇਜੀ ਹੈ, ਜਿਹਦੇ ਕਰਕੇ ਤੁਹਾਡੇ ਸਾਰਿਆਂ ਤੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਤੁਸੀਂ ਆਸੇ-ਪਾਸੇ ਹੋ ਜਾਓ, ਨਹੀਂ ਤਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਸੋ ਹੁਣ ਮੇਰੇ ਵੀਰੋ ਇਹ ਦੱਸੋ, ਇੱਕ ਤਾਂ ਠੱਗੀ, ਚੋਰੀ ਤੇ ਸੀਨਾ ਜ਼ੋਰੀ। ਪਹਿਲਾਂ ਸਾਡੇ ਆਗੂਆਂ ਨੇ ਘਰੇ ਬੁਲਾ ਕੇ ਬੇਇੱਜ਼ਤੀ ਕੀਤੀ, ਫਿਰ ਕੱਲ੍ਹ ਇਕੱਠ 'ਚ ਮਾਫੀ ਮੰਗੀ ਤੇ ਅੱਜ ਡੀਜੀਪੀ ਨੂੰ ਵੀਡੀਓ ਪੇਸ਼ ਕਰਕੇ ਤੇ ਸਾਰਾ ਪ੍ਰਸ਼ਾਸਨ, ਮੇਰੀ ਉਹਨਾਂ ਨਾਲ ਇਹ ਵੀ ਗੱਲ ਵੀਰਾਂ ਨਾਲ ਹੋਈ ਕਿ ਦੇਖੋ, ਤੁਹਾਡੇ ਪ੍ਰਸ਼ਾਸਨ ਦੇ ਸਾਹਮਣੇ ਜੋ ਕੁਝ ਹੋਇਆ ਕੱਲ੍ਹ ਹੋਇਆ, ਉਹਨਾਂ ਨੇ ਤੁਹਾਡੇ ਪ੍ਰਸ਼ਾਸਨ ਦੇ ਸਾਹਮਣੇ ਮਾਫੀ ਮੰਗੀ ਆ। ਕਹਿੰਦੇ ਇਹ ਸਾਰਾ ਕੁਝ ਅਸੀਂ ਦੱਸਤਾ, ਪਰ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਕੋਈ ਵੀਡੀਓ ਦਿਖਾਈ ਆ ਤੇ ਡੀਜੀਪੀ ਸਾਹਿਬ ਨੇ ਐਡਾ ਫੌਰੀ ਐਕਸ਼ਨ ਲੈ ਲਿਆ। ਫਿਰੋਜ਼ਪੁਰ 'ਚ ਤਿੰਨ ਕਤਲ ਹੋਏ ਨੇ, ਉਹਦੇ ਤੇ ਹਜੇ ਤੱਕ ਐਕਸ਼ਨ ਨਹੀਂ ਹੋਇਆ, ਕੋਈ ਕਾਤਲ ਨਹੀਂ ਫੜਿਆ ਗਿਆ। ਪਰ ਅਸੀਂ ਜਿਹੜੇ ਠੱਗਾਂ ਦੇ ਖਿਲਾਫ ਲੜ ਰਹੇ ਹਾਂ, ਸਾਡੇ ਤੇ ਤੁਰੰਤ ਐਕਸ਼ਨ ਹੋ ਗਿਆ। ਸੋ ਅਸੀਂ ਸਮਝਦੇ ਹਾਂ ਕਿ ਇਹ ਪ੍ਰਸ਼ਾਸਨ, ਇਹ ਇਕੱਲਾ ਠੱਗ ਡਾਲਰ ਜਾਂ ਰਾਹੁਲ ਨਹੀਂ, ਉਹਦੀ ਪਿੱਠ ਤੇ ਪ੍ਰਸ਼ਾਸਨ ਫਿਰੋਜ਼ਪੁਰ ਦਾ ਖੜ੍ਹ ਗਿਆ ਉਹਨੂੰ ਬਚਾਉਣ ਲਈ, ਕਿਉਂਕਿ ਜੇ ਉਹ ਠੱਗੀਆਂ ਮਾਰੇਗਾ ਤਾਂ ਪੁਲਿਸ ਨੂੰ ਹਿੱਸਾ ਮਿਲੇਗਾ। ਸੋ ਹੁਣ ਇਹ ਪਤਾ ਲੱਗਿਆ ਕਿ ਸਾਡੇ ਉੱਤੇ 306 ਦਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਸੋ ਅਸੀਂ ਤੁਹਾਨੂੰ ਸਾਰੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਬਲਾਕਾਂ ਦੇ ਸਾਰੇ ਜ਼ਿਲ੍ਹਿਆਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਧੱਕੇਸ਼ਾਹੀ ਦੇ ਖਿਲਾਫ ਲੜਨ ਕਰਕੇ ਇਹ ਜੋ ਮੁਕੱਦਮਾ ਦਰਜ ਹੋ ਰਿਹਾ, ਇਹਦੇ ਖਿਲਾਫ ਅਸੀਂ ਹੁਣ ਜਿਹੜੀ ਲੜਾਈ ਆ, ਉਹ ਸਾਡੀ ਇਸ ਇਮੀਗ੍ਰੇਸ਼ਨ ਵਾਲੇ ਨਾਲ ਨਹੀਂ, ਉਹ ਪੁਲਿਸ ਪ੍ਰਸ਼ਾਸਨ ਨਾਲ ਬਣਦੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਹੀ ਇਹ ਕਰਵਾ ਰਿਹਾ। ਉਹ ਇਹ ਕਹਿ ਰਿਹਾ, ਉਹਨਾਂ ਨੂੰ ਖੁੱਲ੍ਹ ਦੇ ਰਿਹਾ ਵੀ ਤੁਸੀਂ ਲੁੱਟੋ, ਤੇ ਜੇ ਲੁੱਟ ਦੇ ਖਿਲਾਫ ਕੋਈ ਬੋਲੇਗਾ ਤੇ ਉਹਦੇ ਤੇ ਮੁਕੱਦਮਾ ਦਰਜ ਕਰਕੇ ਜੇਲ੍ਹ ਸੁੱਟਿਆ ਜਾਵੇਗਾ। ਸੋ ਅਸੀਂ ਜੇਲ੍ਹ ਜਾਣ ਲਈ ਤਿਆਰ ਹਾਂ। ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਜਿੰਨੇ ਵੀ ਇਕੱਠੇ ਹੋਏ ਹਾਂ, ਅਸੀਂ ਹੁਣੇ ਐਸਐਸਪੀ ਦਫ਼ਤਰ ਜਾ ਕੇ ਬੈਠਦੇ ਹਾਂ, ਜਿਹਨੇ ਪੁਲਿਸ ਨੇ ਗ੍ਰਿਫਤਾਰ ਕਰਨਾ ਕਰ ਲਵੇ, ਅਸੀਂ ਗ੍ਰਿਫਤਾਰੀ ਲਈ ਬਿਲਕੁਲ ਤਿਆਰ ਹਾਂ। ਉਸ ਤੋਂ ਬਾਅਦ ਜਿਹੜਾ ਪੂਰਾ ਇਹ ਮਸਲਾ ਆ, ਇਹ ਫਿਰੋਜ਼ਪੁਰ ਪੁਲਿਸ ਤੇ ਫਿਰੋਜ਼ਪੁਰ ਐਸਐਸਪੀ ਦੇ ਖਿਲਾਫ ਚੱਲੇਗਾ, ਉੱਥੇ ਮੋਰਚਾ ਲੱਗੇਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਹੁਣੇ ਹੀ ਅੱਜ 6 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਐਸਐਸਪੀ ਦਫ਼ਤਰ ਫਿਰੋਜ਼ਪੁਰ ਪਹੁੰਚਣ ਦੀਆਂ ਤਿਆਰੀਆਂ ਕਰੋ। ਅਸੀਂ ਉੱਥੇ ਚੱਲੇ ਆ। ਸਾਨੂੰ ਗ੍ਰਿਫਤਾਰ ਕਰਦੇ ਨੇ, ਡਾਂਗਾਂ ਮਾਰਦੇ ਨੇ, ਕੀ ਕਰਦੇ ਨੇ, ਉਹ ਤੁਸੀਂ ਵੇਖ ਲਿਓ ਫਿਰ ਆਪੇ ਆ ਕੇ। ਤੇ ਤੁਸੀਂ ਜਿਹੜਾ ਹੁਣੇ ਫਿਰੋਜ਼ਪੁਰ ਵੱਲ ਨੂੰ ਚਾਲੇ ਪਾਉਣੇ ਸ਼ੁਰੂ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।